4 ਸਾਲ ਨੂੰ ਵਰਤ ਜੂਗੀ, ਸਾਹਮਣੇ ਆ ਜਾਣੀ ਹੈ।
ਟਿੱਕੇ ਲੱਗਣਗੇ, ਲੱਗਣਗੇ।
ਚਾਰਨੀ ਦੋਹਰਾ।
ਹਾਂ।
ਜਿਸ ਨੋ ਸਾਜਨ ਰਾਖਸੀ ਦੁਸ਼ਮਨ ਕਵਨ ਬਿਚਾਰ।
ਜਿਹਨੂੰ ਪਰਮੇਸ਼ਰ ਜਿਹਦੇ ਵੱਲ ਆਪ ਖੜਾ ਹੋਵੇ, ਦੁਸ਼ਮਣ ਉਹਦਾ ਕੀ ਵਿਗਾੜ ਲੂ, ਕੀ ਵਿਗਾੜ ਲੈਣਗੇ? ਸੱਚ ਦਾ ਕੋਈ ਕੀ, ਉਹ ਜਿਹੜਾ ਸੱਚ ਨਾਲ ਜੁੜ ਜਵੇ ਉਹਦਾ ਕੁਝ ਨਹੀਂ ਵਿਗੜਦਾ। ਸੱਚ ਦਾ ਸਿੱਧਾ ਹੀ ਸੱਚ ਨਾਲ ਟੱਕਰ ਲਾ ਲਈ ਇਹਨਾਂ ਨੇ ਤਾਂ। ਜਿਹੜਾ ਸੱਚ ਦੇ ਸ਼ਰਨ ਚਲਾ ਜਾਵੇ ਉਹਦਾ ਕੱਖ ਨਹੀਂ ਵਿਗੜਦਾ। ਤੁਸੀਂ ਤਾਂ ਸਿੱਧੀ ਸੱਚ ਨਾਲ ਟੱਕਰ ਲਾ ਲਈ, ਐਦੋਂ ਪੁੱਠੀ ਮੱਤ ਹੋਰ ਕੀ ਹੋਊਗੀ? ਨਹੀਂ ਲਾਈ ਤੁਸੀਂ ਆਪਣੇ ਅੰਦਰ ਝਾਕ ਕੇ ਦੇਖ ਲਓ, ਜੇ ਲਾਈ ਹੋਈ ਆ ਤਾਂ ਇਹੀ ਹੋਣਾ ਜਿਹੜਾ ਕਹਿਤਾ ਤੁਹਾਨੂੰ, ਕੋਈ ਜਾਦੂ ਵਾਲੀ ਗੱਲ ਨਹੀਂ ਹੈ। ਹੋਊ ਇਹ ਦੇਰ ਸਵੇਰ ਹੋਊ। ਇੱਕ ਰਿਕਾਰਡ ਬਣਨਾ ਹੈ ਤੁਹਾਡਾ ਇਹ, ਗਾਹਾਂ ਨੂੰ ਕਿਸੇ ਦੇ ਖਿਲਾਫ ਬੋਲਣਾ ਨਹੀਂ ਹਮੇਸ਼ਾ ਵਾਸਤੇ। ਜਿਹੜੀ ਗੱਲ ਉੱਠੀ ਹੈ ਨਾ ਕੱਚੀ, ਪਿੱਛੇ ਚੱਲਦੀ ਰਹੀ ਹੈ, ਭਾਵੇਂ ਫੈਸਲਾ ਹੋ ਗਿਆ ਸੀ, ਪਰ ਤੁਹਾਡੇ ਵਰਗਿਆਂ ਨੇ ਫਿਰ ਵਿਦਵਾਨਾਂ ਨੇ ਠਾਲ ਲਿਆ, ਮੁੜ ਕੇ ਵਿਦਵਾਨ ਨਾ ਕੋਈ ਬੋਲ ਗਿਆ, ਵਿਦਵਾਨ ਨਾ ਕੋਈ ਬੋਲ ਗਿਆ ਗ੍ਰੰਥ ਤੇ ਗੁਰਬਾਣੀ ਦੇ ਖਿਲਾਫ। ਇਸ ਤਰੀਕੇ ਨਾਲ ਸ਼ਾਂਤ ਹੋ ਜਾਣਗੇ ਜਿਵੇਂ ਕਬੀਰ ਨੇ ਸ਼ਾਂਤ ਕਰਾਤੇ ਸੀ, ਪੰਡਤ ਪਾੜੀ ਬਾਟ ਕਹਿ ਕੇ। ਉਹ ਵਿਦਵਾਨਾਂ ਨੇ ਤਾਂ ਸਾਰਾ ਨਾਸ ਹੀ ਕੀਤਾ ਹੋਇਆ ਹੈ ਧਰਮ ਦਾ। ਹਿੰਦੂ ਮਤ ਦਾ ਨਾਸ ਵੀ ਵਿਦਵਾਨਾਂ ਨੇ ਕੀਤਾ, ਚੰਗੀ ਭਲੀ ਮੱਤ ਸੀ ਇਹ ਵੇਦ ਮਤ। ਇਹਦਾ ਇਹ ਕਰਨਾ ਚਾਹੁੰਦੇ ਨੇ, ਤੁਹਾਨੂੰ ਕਰਨ ਦੇ ਦਾਂਗੇ ਅਸੀਂ। ਉਹਦਾ ਤਾਂ ਉਹਨਾਂ ਨੇ ਕਰਤਾ, ਇਹਦਾ ਇਹ ਕਰਨਾ ਚਾਹੁੰਦੇ ਨੇ, ਜਿਹੜੀ ਮੱਤ ਹੈ ਤੁਹਾਨੂੰ ਕਰਨ ਦੇ ਦਾਂਗੇ, ਤੁਸੀਂ ਤਾਂ ਨੇੜੇ ਵੀ ਨਹੀਂ ਆ ਸਕਦੇ। ਹਾਂਜੀ।
ਛ੍ਵੈ ਨ ਸਕੈ ਤਿਹ ਛਾਹਿ ਕੋ ਨਿਹਫਲ ਜਾਏ ਗਵਾਰ।
ਉਹਦੀ ਤਾਂ ਛਾਂ ਨੂੰ ਵੀ ਨਹੀਂ ਛੂਹ ਸਕਦੇ ਇਹ। ਛ੍ਵੈ ਨ ਸਕੈ ਤਿਹ ਛਾਹਿ ਕੋ ਨਿਹਫਲ ਜਾਏ ਗਵਾਰ।
ਨਿਹਫਲ ਜਾਏ ਗਵਾਰ।
ਗਵਾਰ ਨਿਹਫਲ ਚਲੇ ਜਾਂਦੇ ਨੇ, ਕੁਛ ਨਹੀਂ ਵਿਗਾੜ ਸਕਦੇ। ਜਿਹਦੇ ਤੇ ਪਰਮੇਸ਼ਰ ਦਾ ਹੱਥ ਹੋਵੇ, ਉਹਨੂੰ ਕੌਣ ਉਹਦੇ ਤੇ। ਓਏ ਇੱਥੇ ਤਾਂ ਜਦ ਸਿੰਘਾਂ ਤੇ ਮੁੱਲ ਪੈਂਦੇ ਸੀ 80-80 ਰੁਪਏ ਸਿਰ ਦੇ, ਜਦੋਂ ਪਤਾ ਕੀ ਕਹਿੰਦੇ ਸੀ? ਕਹਿੰਦੇ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ। ਵੀਰ ਮਨੂ। ਐ ਨਹੀਂ ਉਹਨਾਂ ਨੇ ਕਿਹਾ, ਅਰਦਾਸ ਕੀਤੀ ਵੀ ਹੇ ਪਰਮੇਸ਼ਰ ਸਾਡੀ ਰੱਖਿਆ ਕਰ। ਇਹ ਤਾਂ ਪੜ੍ਹਾਈ ਓ ਨਹੀਂ ਸੀ ਸਾਡੀ, ਪੜ੍ਹਾਈ ਓ ਨਹੀਂ ਸੀ ਇਹ ਗੁਰੂ ਘਰ ਦੀ। ਜਿਹੜੀਆਂ ਅਸੀਂ ਅਰਦਾਸਾਂ ਅੱਜ ਕਰਦੇ ਹਾਂ, ਹਿੰਦੂ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਨੇ, ਚਲਾਈਆਂ ਹੋਈਆਂ ਨੇ। ਸਾਡੀ ਅਰਦਾਸ ਨਹੀਂ ਕਦੇ ਵੀ ਇਹੋ ਜਿਹੀ ਹੈ। ਕਹਿੰਦੇ ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ। ਸੋਏ ਹੁੰਦੇ ਨੇ, ਉਹ ਸੌਂਫ ਦੇ ਵਰਗੇ ਹੁੰਦੇ ਨੇ, ਸੌਂਫ ਹੁੰਦੀ ਹੈ ਨਾ, ਇਹ ਉਹ ਸੋਇਆਂ ਦੇ ਬੂਟੇ ਹੁੰਦੇ ਨੇ, ਜਿੰਨੇ ਵੱਢੀਏ ਜ਼ਿਆਦਾ ਫੁੱਟਦੇ ਨੇ ਉਹ।
ਮਨੂ ਦਾਤਰੀ ਅਸੀਂ ਸੋਏ ਆ। ਜੋ ਜੋ ਮਨੂ ਵੱਢਦਾ ਸੀ ਦੂਣ ਸਵਾਏ ਹੋਏ, ਜੋ ਵੱਢਦਾ ਉਹਨੇ ਜ਼ਿਆਦਾ ਫੁੱਟਦੇ ਅਸੀਂ। ਇਹ ਤਾਂ ਉਹ ਧਰਮ ਹੈ। ਇਹ ਚਾਹੁੰਦੇ ਨੇ ਅਸੀਂ ਉਹਨੂੰ ਢੂੰਡ ਕੇ ਜਵਾਬ ਸਮੇਟਣ ਨੂੰ ਫਿਰਦੇ ਨੇ ਰਲ ਕੇ। ਉਹ ਤਾਂ ਐਸਾ ਟਾਈਮ ਹੈ, ਚੰਗੀ ਗੱਲ ਹੈ, ਵਧੀਆ ਟਾਈਮ ਤੇ ਗੱਲ ਛਿੜੀ ਹੈ। ਇਹਨਾਂ ਨੂੰ ਨਹੀਂ ਪਤਾ ਵੀ ਸਾਡੀ ਮੌਤ ਪੈਦਾ ਹੋ ਗਈ। ਜੇ ਸੱਚ ਸਾਰਿਆਂ ਦੀ ਰੱਖਿਆ ਕਰਦਾ ਤਾਂ ਸੱਚ ਝੂਠ ਦੀ ਮੌਤ ਵੀ ਹੈ। ਨਾਮ ਹੈ, ਜੇ ਨਾਮ ਬਚਾਉਂਦਾ ਹੈ ਨਾ ਤਾਂ ਨਾਮ ਮਾਰਦਾ ਵੀ ਹੈ। ਨਾਮ ਛਾੜਨਾ ਇਹਨੂੰ ਬਚਾਉਂਦਾ ਹੈ, ਟਕਰਾਉਣ ਵਾਲੇ ਨੂੰ ਮਾਰਦਾ ਵੀ ਹੈ। ਜਿਹੜਾ ਨਾਮ ਨਾਲ ਟਕਰਾਉਂਦਾ ਉਹਨੂੰ ਮਾਰਦਾ ਵੀ ਹੈ। ਜੇ ਰੇਲ ਗੱਡੀ ਦੇ ਵਿੱਚ ਬਹਿ ਜਾਂਦਾ, ਜਿੱਥੇ ਜਾਂਦੀ ਆ ਆਪਣੇ ਸਟੇਸ਼ਨ ਤੱਕ ਲੈ ਜਾਂਦੀ ਹੈ, ਜਿਹੜਾ ਮੂਹਰੇ ਟਕਰਾ ਜੇ ਉਹਨੂੰ ਮਾਰ ਵੀ ਦਿੰਦੀ, ਉੱਥੇ ਦੀ ਵੀ ਲੰਘ ਜਾਂਦੀ ਹੈ। ਸਗਲ ਮਤਾਂਤ ਕੇਵਲ ਹਰ ਨਾਮ, ਜਿੰਨੀਆਂ ਮੱਤਾਂ ਨੇ ਆਦਮੀ ਦੀਆਂ ਸਾਰੀਆਂ ਨੂੰ ਖਤਮ ਕਰਦਾ ਸਾਚਾ ਪ੍ਰਗਟ ਹੁੰਦਾ। ਇਹ ਇਹਨਾਂ ਦੀ ਮੱਤ ਆਪਣੀ ਹੈ ਜੋਗਿੰਦਰ ਸਿੰਘ ਦੀ ਜਿਹੜੀ ਲਈ ਫਿਰਦਾ। ਗੁਰੂ ਕੀ ਮੱਤ ਨਹੀਂ ਹੈ ਇਹ। ਵਿਦਵਾਨ ਜਿੰਨੇ ਬੋਲਦੇ ਨੇ ਸਭ ਆਪਣੀ ਆਪਣੀ ਮੱਤ ਤੇ ਬੋਲਦੇ ਨੇ, ਕਿਸੇ ਦੀ ਵੀ ਨਹੀਂ ਰਹਿਣੀ, ਗੁਰਮਤ ਰਹਿ ਜਾਣੀ ਹੈ। ਜਿਉਂ ਜਿਉਂ ਗੁਰਮਤ ਪ੍ਰਗਟ ਹੋਈ ਜਾਣੀ ਹੈ, ਇਹਨਾਂ ਦੀ ਮੱਤ ਆਪੇ ਹੀ ਖਤਮ ਹੋਈ ਜਾਣੀ ਹੈ। ਸਗਲ ਮਤਾਂਤ ਕੇਵਲ ਹਰ ਨਾਮ। ਨਾਮ ਦਾ ਚੰਦ ਸੂਰਜ ਚੜ੍ਹਨਾ, ਸੂਰਜ ਦੀ ਰੋਸ਼ਨੀ ਵਿੱਚ ਤਾਰੇ ਸਾਰੇ ਹੀ ਛੁਪ ਜਾਣੇ ਨੇ। ਇਹਦਾ ਤਾਰਿਆਂ ਦੀਆਂ ਮੱਤਾਂ ਚਾਨਣ ਨੇ, ਚੰਦ ਤੱਕ ਵੀ ਛੁਪ ਜਾਣਾ। ਚੰਦ ਕੀ ਹੈ? ਚੰਦ ਵੱਡੀਆਂ ਮੱਤਾਂ ਨੇ। ਜਿਹੜੇ ਗ੍ਰੰਥ ਨੇ ਨਾ ਵੱਡੇ, ਮੱਤਾਂ ਚੱਲਦੀਆਂ ਨੇ, ਜਿਵੇਂ ਸਨਾਤਨ ਮੱਤ ਹੈ, ਇਹ ਚੰਦ ਦੇ ਰੂਪ ਚ ਨੇ, ਇਹ ਵੀ ਛਿਪ ਜਾਣੀਆਂ ਜਾਂ ਸੂਰਜ ਚੜ੍ਹਨਾ। ਸਨਾਤਨ ਦੇ ਅਰਥ ਹੁੰਦਾ ਪੁਰਾਣਾ, ਆਪੇ ਕਰਦੇ ਨੇ। ਗੁਰੂ ਨਾਨਕ ਨੇ ਕੋਈ ਗੱਲ ਕਹਿ ਕੇ ਸੱਚ ਪੁਰਾਣਾ ਹੋਵੇ ਨਹੀਂ, ਜਿਹੜੀ ਮੱਤ ਪੁਰਾਣੀ ਹੈ ਸੱਚੀ ਮੱਤ ਨਹੀਂ ਹੋ ਸਕਦੀ। ਜੇ ਸੱਚੀ ਮੱਤ ਹੈ ਪੁਰਾਣੀ ਨਹੀਂ ਹੋ ਸਕਦੀ, ਪੁਰਾਣੀ ਨਹੀਂ ਕਹੀ ਜਾ ਸਕਦੀ। ਇਹਨਾਂ ਨੂੰ ਨਹੀਂ ਪਤਾ ਕੀ ਗੱਲ ਕਹੀ ਸੀ ਉਹ। ਸੱਚ ਪੁਰਾਣਾ ਹੋਵੇ ਨਾ, ਇਹਦਾ ਮਤਲਬ ਕੀ ਸੀ? ਸਨਾਤਨ ਮੱਤ ਸੱਚੀ ਮੱਤ ਨਹੀਂ ਹੈ। ਮਤਲਬ ਇਹ ਹੈ ਜੇ ਸੱਚੀ ਹੁੰਦੀ ਉਹਨੂੰ ਪੁਰਾਣੀ ਨਾ ਕਹਿੰਦੇ ਮੂਰਖ। ਆਪੇ ਪੁਰਾਣੀ ਕਹਿ ਕੇ ਇਹਨਾਂ ਨੇ ਖੋਟੀ ਸਾਬਤ ਕਰ ਲਿਆ।
ਗੁਰਬਾਣੀ 'ਚ ਪੁਰਾਣਾ ਲਫ਼ਜ਼ ਨਹੀਂ ਵਰਤਿਆ ਹੋਇਆ, ਚਿਰਾਣਾ ਲਫ਼ਜ਼ ਵਰਤਿਆ ਹੋਇਆ। ਚਿਰਾਣਾ ਚਿਰੰਕਾਲ ਤੋਂ ਆਦਮਤ, ਚਿਰੰਕਾਲ ਇਹ ਦੇਹ ਸੰਜਰੀਆ। ਇਹਨਾਂ ਵਿਦਵਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਚਿਰਾਣੇ ਔਰ ਪੁਰਾਣੇ 'ਚ ਕੀ ਫਰਕ ਹੁੰਦਾ ਹੈ। ਪੁਰਾਣਾ ਕਹਿ ਕੇ ਤਾਂ ਦੋਖ ਪੈਦਾ ਕਰ ਲਿਆ ਤੁਸੀਂ, ਉਹ 'ਚ ਕਮੀ ਪੈਦਾ ਕਰ ਲਈ, ਕਮੀ ਦੱਸ ਦਿੱਤੀ, ਆਪਣੀ ਕਮੀ ਕਬੂਲ ਕਰ ਲਈ, ਉਹ 'ਚ ਕਮੀ ਹੈ, ਤੁਸੀਂ ਤਾਂ ਕਮੀ ਕਬੂਲ ਕਰ ਲਈ। ਜਿਨ੍ਹਾਂ ਨੂੰ ਇੰਨੀ ਮੱਤ ਦਾ ਇੰਨਾ ਗਿਆਨ ਨਹੀਂ, ਅਸੀਂ ਪੁਰਾਣੀ ਕਹਿ ਕੇ ਕੀ ਕਮੀ ਕਬੂਲ ਕਰ ਲਈ, ਉਹ ਸਾਡੇ ਨਾਲ ਗੱਲ ਕਰਨਗੇ? ਉਹਨਾਂ ਕੋਲ ਬੁੱਧੀ ਹੈ ਕਿੱਥੇ? ਹਾਂਜੀ।
ਜੋ ਸਾਧੂ ਸ਼ਰਨੀ ਪਰੇ ਤਿਨ ਕੇ ਕਵਣ ਵਿਚਾਰ।
ਜੋ ਸਾਧੂ ਸਰਨੀ ਪਰੇ,
ਤਿਨ ਕੇ ਕਵਣ ਵਿਚਾਰ।
ਜਿਹੜੇ ਅੰਤਰਾਤਮਾ ਦੀ, ਜਿਹੜੇ ਸੱਚ ਦੀ ਸ਼ਰਨ ਪੈ ਗਏ, ਸਾਧੂ ਵੀ ਸਚਿਆਰਾ ਹੁੰਦਾ ਹੈ।
ਤਿਨ ਕੇ ਕਵਣ ਵਿਚਾਰ।
ਸਚਿਆਰਿਆਂ ਦੀ ਸ਼ਰਨ ਜਿਹਦੇ ਪੈ ਜਾਂਦੇ ਨੇ, ਕਿ ਸਚਿਆਰਾ ਹੋਈਏ ਨਾ, ਸਚਿਆਰਾ ਹੁੰਦਾ ਸਾਧੂ ਹੁੰਦਾ।
ਤਿਨ ਕੇ ਕਵਣ ਵਿਚਾਰ।
ਉਹਨਾਂ ਦੇ ਵਿਚਾਰ ਕੀ ਕਰਨਗੇ? ਉਹਨਾਂ ਦੇ ਕੀ ਵਿਚਾਰ ਦਸੀਏ ਤੁਹਾਨੂੰ?
ਦੰਤ ਜੀਭ
ਉਹਨਾਂ ਦੀ ਵਿਚਾਰ ਇਹ ਹੈ, ਦੰਤ ਜੀਭ ਜਿਮ ਰਾਖ ਹੈ ਦੁਸ਼ਟ ਅਰਿਸ਼ਟ ਸੰਘਾਰ। ਆ ਚਾਰੇ ਪਾਸੇ ਦੰਦ ਨੇ ਨਾ, ਜੀਭ ਵਿੱਚ ਹੀ ਹੈ, ਐ ਵਿੱਚੇ ਰਹਿੰਦੇ ਨੇ, ਕੱਖ ਨਹੀਂ ਵਿਗਾੜ ਸਕਦੇ ਦੰਦ ਉਹਦਾ। ਉਹ ਦੁਸ਼ਮਣ ਦੰਦ ਨੇ ਜੀਭ ਦੇ, ਵਿਚਾਲੇ ਦੰਦਾਂ ਦੇ ਜੀਭ। ਜੀਭ ਦੇ ਵਿੱਚ ਇੰਨੀ ਫੁਰਤੀ ਹੈ ਦੰਦਾਂ 'ਚ, ਕਿਤੇ ਦੰਦ ਇੱਕ ਥਾਂ ਜੁੜੇ ਹੋਏ, ਦੰਦਾਂ ਜੜੇ ਹੋਏ, ਗੱਡੇ ਹੋਏ, ਹਿੱਲਣੀ। ਇਹਨਾਂ ਦੀ ਜੜ ਬੁੱਧੀ, ਉਹਦੀ ਚੇਤਨ ਬੁੱਧੀ, ਵਿਵੇਕ ਬੁੱਧੀ। ਜੀਭ ਦੀ ਸਪੀਡ ਕਿਵੇਂ ਬਿੱਧੀ ਲੰਘ ਜਾਂਦੀ ਹੈ, ਜਾਨੂੰ ਦੰਦ ਉਹਨਾਂ ਨੂੰ ਕਦੇ ਕਦੇ ਜਾਂਦੀ ਹੈ। ਵਿਵੇਕ ਬੁੱਧੀ ਕਿੰਨੀ ਤੇਜ਼ ਬੁੱਧੀ ਹੁੰਦੀ ਹੈ, ਪਰ ਦੰਦਾਂ ਦੀ ਹਰ ਜੀਭ ਦੀ ਸਪੀਡ ਦਾ ਅੰਤਰ ਹੈ।
ਦੰਤ ਜੀਭ ਜਿਮ ਰਾਖੈ ਦੁਸ਼ਟ ਅਰਿਸ਼ਟ ਸੰਘਾਰ।
ਐਵੇਂ ਦੁਸ਼ਟ ਅਰਿਸ਼ਟ ਜਿਹੜੇ ਨੇ ਕੱਖ ਨਹੀਂ ਵਿਗਾੜ ਸਕਦੇ ਉਹਦਾ। ਦੁਸ਼ਟ ਦੰਦ ਦੁਸ਼ਟ ਨੇ, ਅਰਿਸ਼ਟ ਨੇ, ਜੀਭ ਦਾ ਕੀ ਵਿਗਾੜਨਗੇ?
ਚੌਪਈ। ਸਰਬ ਕਾਲ ਸਭ ਸਾਧ ਉਭਾਰੇ।
ਇਸ ਤਰੀਕੇ ਨਾਲ ਪਰਮੇਸ਼ਰ ਨੇ
ਸਰਬ ਕਾਲ ਸਭ ਸਾਧ ਉਭਾਰੇ।
ਹਮੇਸ਼ਾ ਹੀ ਮੁੱਢ ਤੋਂ ਲੈ ਕੇ।